ਕੀ ਨਾਮ ਹੈ ਜੀ ਆਪਣਾ?
ਸੁਖਜੀਤ ਸਿੰਘ ਜੀ।
ਸੁਖਜੀਤ ਸਿੰਘ ਜੀ, ਕਿਉਂ ਇਕੱਠੇ ਹੋਏ ਹੋ ਅੱਜ ਇੱਥੇ?
ਅਸੀਂ ਇਸ ਮਕਸਦ ਤੇ ਇਕੱਠੇ ਹੋਏ ਹਾਂ ਜੀ, ਸਾਡਾ ਪੁਲ ਹੈ ਬਹੁਤ ਕਮਜ਼ੋਰ। ਜੀਟੀ ਰੋਡ ਟ੍ਰੈਫਿਕ ਬੰਦ ਹੋਣੇ ਕੇ ਕਾਰਨ ਸਾਰੀ ਟ੍ਰੈਫਿਕ ਉਰੇ ਨੂੰ ਚੱਲ ਰਹੀ ਹੈ ਪੁਲ ਕੇ ਵਿੱਚ 15, ਮੇਰੇ ਖਿਆਲ 20 ਦਿਨ ਮਹੀਨੇ ਤੇ ਲੋਕ ਰੋਜ਼ ਤਲੇ ਵੜ ਕੇ ਦੇਖ ਰਹੇ हैं ਜੀ, ਸਾਰੀ ਤੇੜਾਂ ਪੈ ਗਈ, ਪੁਲ ਹੋ ਗਿਆ ਬਹੁਤ ਜ਼ਿਆਦਾ ਕਮਜ਼ੋਰ।
ਜੀ।
ਪੁਲ ਕਾ ਇਹ ਨਹੀਂ ਪਤਾ ਵੀ ਕਦ ਟੁੱਟ ਜਾਏ।
ਜੀ।
ਠੀਕ ਹੈ ਜੀ। ਟ੍ਰੈਫਿਕ ਨੂੰ ਦੋ ਚਾਰ ਵਾਰੀ ਪਹਿਲਾਂ ਵੀ ਰੋਕਿਆ, ਪਰ ਕੋਈ ਨਹੀਂ ਰੁਕਦੀ ਹੈ।
ਜੀ।
ਇਸ ਕਰਕੇ ਇਸ ਮੁੱਦੇ ਪਰ ਇਕੱਠੇ ਹੋਏ ਹਾਂ ਵੀ ਉਰੇ ਚੈਨਰ ਲਾ ਕੇ ਜਿਹੜੀ ਭਾਰੀ ਟ੍ਰੈਫਿਕ ਹੈ, ਸਿਰਫ ਕਾਰਾਂ ਕਾਰਾਂ ਉਰੇ ਨੂੰ ਚੱਲੇਂਗੀ, ਬਾਕੀ ਸਾਰਿਆਂ ਨੂੰ ਰੋਕਿਆ ਜਾਏਗਾ।
ਬਾਕੀ ਬੰਦ ਕਰੋ।
ਹਾਂ, ਦੋਏ ਤਿੰਨ ਪਿੰਡਾਂ ਕੀ ਸਲਾਹ ਜੀ ਸਾਰੇ ਇਲਾਕੇ ਕੀ, ਵੀ ਨਹੀਂ ਤਾਂ ਪੁਲ ਟੁੱਟ ਜਾਏਗਾ।
ਇਹ ਪੁਲ ਸਰਕਾਰ ਵੱਲੋਂ ਲੱਗਿਆ ਸੀ?
ਨਹੀਂ ਜੀ, ਪੁਲ ਕੋਈ ਸਰਕਾਰ ਵੱਲੋਂ, ਇਹ ਇਲਾਕੇ ਕੀ ਲੋਕਾਂ ਨੇ ਅਮਰੀਕ ਸਿੰਘ ਬਾਬੇ ਕੇ ਸਹਿਯੋਗ ਨਾਲ ਲਾਇਆ ਜੀ, ਬਾਬਾ ਜੀ ਨੇ ਲਾਇਆ, ਲੋਕਾਂ ਕੇ ਸਹਿਯੋਗ ਨਾਲ।
ਜੀ।
ਹਾਂਜੀ, ਹਾਂ।
ਬੰਦ ਕਰੋ। ਲੱਗਿਆ ਹੋਇਆ?
ਹਾਂਜੀ ਹਾਂ, 5 ਸਾਲ ਪਹਿਲਾਂ ਬੋਰਡ ਲੱਗਿਆ ਵਾ, ਪੁਲ ਅਣਸੁਰੱਖਿਅਤ ਹੈ। ਪੁਲ ਹੈ ਵੀ ਵਾਕਈ ਵੀ ਕਮਜ਼ੋਰ ਹੈ ਜੀ। ਪਰ ਸਰਕਾਰਾਂ ਨੂੰ ਬੋਰਡ ਵੀ ਲੱਗਿਆ ਵਾ, ਸਰਕਾਰਾਂ ਨੇ ਕੋਈ ਹੁਣ ਤੱਕ ਸੁਣਾਈ ਨਹੀਂ ਕਰੀ, ਨਾ ਕੋਈ ਇਸਕਾ ਅੱਜ ਤੱਕ ਕੋਈ ਹੱਲ ਕਰਿਆ। ਬਾਕੀ ਰਸਤਾ ਇਤਨੀ ਦੇਰ ਖੁੱਲਦਾ ਨਹੀਂ ਉਧਰ ਨੂੰ। ਮੋਦੀ ਸਾਹਿਬ ਨੂੰ ਹੁਣ ਤਾਂ ਇਹੀ ਉਹ ਕਰਾਂ ਵੀ ਰਸਤਾ ਖੁੱਲ ਜਾ ਉਧਰ ਨੂੰ, ਉਧਰ ਨੂੰ ਟ੍ਰੈਫਿਕ ਘਟ ਜਾ, ਹਮਾਰਾ ਪੁਲ ਬਚ ਜਾ।
ਮੈਂ ਹਰਦੀਪ ਸਿੰਘ, ਸਾਬਕਾ ਸਰਪੰਚ ਪਿੰਡ ਸਮਸਪੁਰ।
ਜੀ, ਕੀ ਸਮੱਸਿਆ ਆ ਰਹੀ ਹੈ?
ਸਮੱਸਿਆ ਇਸ ਤਰ੍ਹਾਂ ਜੀ, ਦੇਖੋ, ਉਰੇ ਟ੍ਰੈਫਿਕ ਚੱਲ ਰਹੀ ਹੈ, ਬਾਰਡਰ ਬੰਦ ਦਾ ਆਪਣਾ। ਚਲੋ ਦੇਖੋ, ਆਪਾਂ ਨੂੰ ਪਿਆ ਵੀ ਵਕਤ ਪਿਆ ਵਾ, ਗੱਡੀਆਂ ਵਾਲੇ ਲੱਗ ਰਹੇ, ਓਵਰਲੋਡ ਟਰਾਲੇ ਲੱਗ ਰਹੇ। ਮਹਾਰਾਜ, ਪੁਲ ਤੇ 10 ਸਾਲ ਪਹਿਲਾਂ ਕੰਡਮ ਕਰ ਦਿਆ ਤਾ, ਪੂਰਾ ਬੋਰਡ ਵੀ ਲੱਗੇ ਸਰਕਾਰ ਕੰਨੀ ਦੇ ਵੀ ਉਹ ਪੁਲ ਓਵਰਲੋਡ ਵਾਸਤੇ ਨਹੀਂ ਹੈ।
ਜੀ।
ਈਬ ਚਲੋ ਚੱਲ ਰਿਹਾ ਵਾ ਟ੍ਰੈਫਿਕ, ਹਮਾਂ ਨਹੀਂ ਪਤਾ ਵਕਤ ਪਿਆ ਵਾ। ਇਸ ਟਾਈਮ ਇੱਕ ਦਿਨ 15-20 ਦਿਨ ਪਹਿਲਾਂ ਕੁਦਰਤੀ ਮਾਰੇ ਪਿੰਡ ਕੇ ਬੰਦੇ ਪੁਲ ਕੇ ਤਲਾ ਵੜ ਗਏ। तो ਪੁਲ ਕੇ ਤਲਾ ਵੜ ਕੇ ਦੇਖਿਆ ਤਾਂ ਪੁਲ ਕੇ ਜੋ ਪਿੱਲਰ ਆ, ਉਨਮੇਂ ਤੇੜਾਂ ਆ ਗਈ। ਉੱਪਰਲੇ ਪਾਸਾ ਵੀ ਲੈਂਟਰ ਮੇਂ ਤੇੜਾਂ ਆ ਗਈ। ਫਿਰ ਮੈਂਨੇ ਸਾਰੇ ਪਿੰਡ ਨੇ ਫੈਸਲਾ ਲਿਆ ਵੀ ਐਸਾ ਨਾ ਹੋਵਾ ਵੀ ਆਪਣਾ ਪੁਲ ਗਿਰ ਜਾ। ਅੱਛਾ ਹੈ ਵੀ ਹੈ ਜੇ 5-4 ਦਿਨ ਟ੍ਰੈਫਿਕ ਓਵਰਲੋਡ ਚੱਲ ਗਈ, ਬੜੇ ਟਰਾਲੇ ਰੇਤੇ ਰੂਤੇ ਵਾਲੇ, तो ਬਹੁਤ ਓਵਰਲੋਡ ਵਾਹਨ ਲੱਗ ਰਹੇ ਉਹਨੂੰ। तो ਮੈਂਨੇ ਫੈਸਲਾ ਲਿਆ ਪਿੰਡ ਨੇ, ਦੋਏ ਨਗਰਾਂ ਪਿੰਡ ਊਂਟਸਰ ਤੇ ਸਮਸਪੁਰ, ਵੀ ਓਵਰਲੋਡ ਬੰਦ ਕਰ ਦੇਂਗੇ, ਜੋ ਕਾਰਾਂ ਉਹ ਚੱਲਣ ਦੇਂਗੇ ਆਪਾਂ। तो इसमें ਓਵਰਲੋਡ ਬੰਦ ਕਰਕੇ ਹਮਾਰਾ ਪੁਲ ਬਚ ਜਾਵਾ, ਔਰ ਮੈਨੂੰ ਕੋਈ ਮੰਗ ਨਹੀਂ। ਜੋ ਹੀ ਆ ਵੀ ਮੋਦੀ ਸਰਕਾਰ ਨੂੰ ਬੇਨਤੀ ਕਰਾਂ ਵੀ ਆਪਣਾ ਬਾਰਡਰ ਖੋਲੇ ਜਾਂ ਤੇ ਕਿਸਾਨਾਂ ਨੂੰ ਆਪਣਾ ਰਸਤਾ ਖੋਲਿਆ ਜਾ, ਅੱਗਾ ਜਾਣ ਦਿਆ ਜਾ, ਹਮਾਰਾ ਰਸਤਾ ਆਪਣਾ ਪੁਲ ਦਾ ਬਚੋ ਹੋ ਜਾ ਹਮਾਰੇ ਦਾ। ਹਮ ਵੀ ਇਕੱਠ ਕਰਿਆ ਪਿੰਡ ਨੇ, ਦੋਏ ਪਿੰਡਾਂ ਨਾਲ, ਯੋਹੀ ਬੇਨਤੀ ਆ। ਇਸੀ ਕਰਕੇ ਮੈਂਨੇ ਪ੍ਰੈਸ ਵਾਲੇ ਪੱਤਰਕਾਰਾਂ ਦਾ, ਵੀਰਾਂ ਦਾ ਧੰਨਵਾਦ ਸਾਰਾ ਜੋ ਪੂਰਾ ਆਪਣਾ ਟਾਈਮ ਕੱਢ ਕੇ ਹਮਾਰੇ ਪਹੁੰਚੇ ਆ। तो ਹਮਾਰੀ ਕੋਈ ਬੇਨਤੀ ਨਹੀਂ, ਹਮ तो ਯੋਹੀ ਅੱਜ ਇਕੱਠ ਕਰਕੇ ਯੋਹੀ ਆਪਣਾ ਡਿਸੀਜਨ ਲਿਆ ਮੈਂਨੇ ਵੀ ਓਵਰਲੋਡ ਵਾਹਨ ਬੰਦ ਕਰਨੇ ਆ।
ਟ੍ਰੈਫਿਕ ਦੇ ਕਾਰਨ ਹੋਰ ਕੀ ਕੀ ਦਿੱਕਤਾਂ ਤੁਹਾਨੂੰ ਆ ਰਹੀਆਂ ਨੇ ਪਿੰਡ ਦੇ ਵਿੱਚ?
ਦੇਖੋ, ਦਿੱਕਤਾਂ ਸਾਰੇ ਸਾਹਮਣੇ ਆ, ਸਮਾਂ ਵੀ ਇਧਰੇ ਚੱਲ ਕੇ ਆਏ ਆ ਪਿੱਛੇ ਦੇ, ਜੋ ਇਤਨਾ ਨੁਕਸਾਨ ਹਮਾਰੇ ਪਿੰਡ ਸਮਸਪੁਰ ਊਂਟਸਰ ਕਾ ਹੋਇਆ, ਕਹੀਂ ਨਹੀਂ ਹੋਇਆ। ਹਮਾਰੀ ਕੋਈ ਨਾਲੀ ਨਹੀਂ, ਕੋਈ ਨਾਲਾ ਨਹੀਂ ਬਚਿਆ ਹੈ। तो ਅੱਜ ਕੇ ਇਸ ਟਾਈਮ ਹਮਾਰੀ ਉਹ ਕੰਡੀਸ਼ਨ ਆ, ਜੇ ਬਾਈ ਚਾਂਸ ਕਿਸੇ ਨੂੰ ਐਮਰਜੈਂਸੀ ਕੋਈ ਬਿਮਾਰ ਹੋ ਜਾ, ਉਰੇ ਦੇ ਕੱਢਣੇ ਵਾਸਤੇ ਵੀ 1 ਘੰਟਾ ਲਗਾ ਗੱਡੀ ਮਾ। तो ਹਮਾਰਾ 70% ਹੈ ਜੋ ਗੱਡੀਆਂ ਮਾ ਆਣ ਜਾਣ ਦਾ, ਮੋਟਰਸਾਈਕਲਾਂ ਕੇ ਉੱਪਰ ਆ ਗਏ, ਹਮ ਇਸ ਟਾਈਮ ਐਕਟਿਵਾ ਕੇ ਉੱਪਰ ਆ ਗਏ, ਵੀ ਹਮ ਗੱਡੀ ਵੀ ਕੱਢਣੇ ਡਰਾਂ ਵੀ ਜਾਂ ਮਾ ਫਸ ਜਾਏ 2 ਘੰਟੇ।
तो इस टाइम ਮਾਨੂੰ ਪਿੰਡ ਵਾਸੀਆਂ ਨੂੰ, ਜੋ ਪਿੰਡ ਸਮਸਪੁਰਾ, ਊਂਟਸਰਾ, ਮਾਨੂੰ ਬਹੁਤ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ।
ਸਵਰਨ ਜੀ, ਕੀ ਸਮੱਸਿਆ ਆ ਰਹੀ ਹੈ ਤੁਹਾਨੂੰ?
ਸਮੱਸਿਆ ਪੁਲ ਕੀ ਸਮੱਸਿਆ ਆ ਰਹੀ ਹੈ, ਬਹੁਤ ਟ੍ਰੈਫਿਕ ਹੈ, ਭਾਰੀ ਵਾਹਨ ਹੈ ਬਹੁਤ ਬੜੇ ਬੜੇ ਨਿਕਲ ਰਹੇ ਆ, ਟਰਾਲੇ, ਘੋੜੇ, ਰੇਤਾ, ਬਜਰੀ ਕੇ। तो ਇਸ ਕਰਕੇ ਰਸਤਾ ਬੰਦ ਕਰ ਰਹੇ ਆ ਭਾਰੀ ਵਾਹਨਾਂ ਦਾ।
ਤੁਸੀਂ ਕੀ ਕੰਮ ਕਰਦੇ ਹੋ?
ਆਪਣਾ ਤਾਂ ਆੜ੍ਹਤ ਦਾ ਕੰਮ ਹੈ।
ਜੀ।
ਤੋ ਇੱਕ ਇੱਕ ਘੰਟਾ ਆਪਾਂ ਨੂੰ ਆਉਣ ਜਾਣ ਚ ਲੱਗਦਾ ਹੈ।
ਤੁਹਾਨੂੰ ਵੀ ਆਉਣ ਜਾਣ ਵਿੱਚ
ਔਰ ਨਾ ਕੋਈ ਆਪਣਾ ਪਾਈਪਲਾਈਨ ਛੋਡੀ ਹੈ ਆਪਣੀ, ਨਾ ਪਾਣੀ ਵਾਲੀ ਛੋਡੀ ਹੈ, ਨਾ ਸੀਵਰੇਜ ਛੋਡੀ ਹੈ। ਬਹੁਤ ਬੁਰਾ ਹਾਲ ਹੈ ਪਿੰਡ ਦਾ।
ਕੀ ਅਪੀਲ ਕਰਦੇ ਹੋ ਸਰਕਾਰ ਨੂੰ?
ਵੀ ਰਸਤਾ ਖੋਲਿਆ ਜਾਏ ਆਪਣਾ।
ਅੱਜ ਆਪਾਂ ਭਾਰੀ ਟ੍ਰੈਫਿਕ ਬੰਦ ਕਰਾਉਣ ਵਾਸਤੇ ਇਕੱਠੇ ਹੋਏ ਹਾਂ।
ਕਿਉਂ, ਕਾਰਨ ਕੀ ਮੰਨਦੇ ਹੋ?
ਕਾਰਨ ਇਹ ਪੁਲ ਆਪਣਾ ਕਮਜ਼ੋਰ ਹੋ ਗਿਆ, ਪੁਲ ਦੇ ਵਿੱਚ ਤਰੇੜਾਂ ਆ ਗਈਆਂ, ਤਾਂ ਇਕੱਠੇ ਹੋਏ ਹਾਂ ਵੀ ਕਿਉਂ ਸਾਡਾ ਆਮ ਪਬਲਿਕ ਦਾ ਰਸਤਾ ਵੀ ਕਦੇ ਬੰਦ ਨਾ ਹੋ ਜੇ, ਕਿਉਂ ਭਾਰੀ ਟ੍ਰੈਫਿਕ ਬਹੁਤ ਚੱਲ ਰਹੀ ਹੈ, ਸਾਨੂੰ ਆਪਣਾ ਖਤਰਾ ਜ਼ਿਆਦਾ ਮਹਿਸੂਸ ਹੋ ਰਿਹਾ।
ਜੀ, ਤੇ ਕੀ ਅਪੀਲ ਕਰਦੇ ਹੋ ਸਰਕਾਰ ਨੂੰ, ਜਿਹੜਾ ਧਰਨਾ ਲੱਗਿਆ ਹੋਇਆ?
ਆਪਾਂ ਨੂੰ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਬਾਰਡਰ ਖੋਲ੍ਹ ਦਿਓ, ਕਿਉਂ ਲੋਕਾਂ ਨੂੰ ਪਰੇਸ਼ਾਨ ਕਰਦੇ ਹੋ? ਠੀਕ ਹੈ। ਦੂਜੇ ਨੰਬਰ ਤੇ ਅਪੀਲ ਹੈ ਮੋਦੀ ਨੂੰ ਆ, ਜੇ ਸੁਣਦਾ ਹੋਵੇ ਤਾਂ। ਪਹਿਲੀ ਗੱਲ ਤਾਂ ਸੁਣਦਾ ਨਹੀਂ, ਜੇਕਰ ਸੁਣਦਾ ਹੋਵੇ ਤਾਂ ਅਪੀਲ ਇਹੀ ਹੈ ਵੀ ਬਾਰਡਰ ਖੋਲ੍ਹ ਦੇ, ਸਾਡੇ ਪੁਲ ਨੂੰ ਬਚਾ ਲੈ।